ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਜਰਸੀ ਵਹਿੜਾਂ ਦਿਖਾਵਾਂਗੇ ਚੰਗੀਆਂ ਜਿੰਦ ਜਾਨ ਵਾਲੀਆਂ, ਤੇ ਇੱਕ ਦਿਖਾਵਾਂਗੇ ਸਾਹੀਵਾਲ ਚ ਪੈਂਦੀ ਵੱਛੀ। ਇਹ ਤਿੰਨ ਲੱਖ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਈ। ਹੋਰ ਨਾਮ ਆਪਣਾ ਭਾਈ ਕਰਨਦੀਪ ਸਿੰਘ, ਪਿੰਡ ਸੈਦੂਪੁਰ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਜੀ ਆਪਣਾ। ਠੀਕ ਹੈ, ਨਕੋਦਰ ਸ਼ਹਿਰ ਤੋਂ ਕਿੰਨੀ ਦੂਰ ਪੈਗਾ ਪਿੰਡ ਇਹ?
ਪੈ ਗਿਆ ਅੱਠ ਕਿਲੋਮੀਟਰ।
ਨਕੋਦਰ ਇਹ ਆਪਣੇ ਆ ਗਿਆ ਮਾਧੋਪੁਰ ਪਿੰਡ ਦੇ ਨਜ਼ਦੀਕ ਆ ਗਿਆ ਨਾ?
ਨਹੀਂ, ਮੁੱਦਾ ਘੀਰਾ।
ਅੱਛਾ, ਮੁੱਦਾ ਪਿੰਡ ਦੇ ਨਜ਼ਦੀਕ ਆ ਗਿਆ।
ਮੁੱਦਾ ਘੀਰਾ ਨਕੋਦਰ ਰੋਡ ਇੱਥੋਂ ਆਪਣਾ ਦੋ ਕਿਲੋਮੀਟਰ ਆ, ਜਿਹੜਾ ਜਲੰਧਰ ਨੂੰ ਹਾਈਵੇ ਜਾਂਦਾ।
ਵੱਡਾ। ਠੀਕ ਹੈ, ਮੋਬਾਈਲ ਨੰਬਰ ਆਪਣਾ
ਇਕਿਆਸੀ ਚਾਰ ਇਕਾਹਠ ਉਨੱਤੀ ਛੇ ਪੈਂਹਠ।
ਇਕਿਆਸੀ ਚਾਰ ਸੌ ਇਕਾਹਠ ਉਨੱਤੀ ਛੇ ਸੌ ਪੈਂਹਠ।
ਉਨੱਤੀ ਛੇ ਸੌ ਪੈਂਹਠ। ਹਾਂਜੀ।
ਪਹਿਲਾ ਨੰਬਰ ਆਪਾਂ ਜਿਹੜੀ ਜਰਸੀ ਵੱਛੀ ਦੇਖੀ ਜਾਂਦੇ, ਕਿਹੜਾ ਸੂਆ ਇਸ ਵਾਰ ਸੂੰਦੀ ਆ?
ਇਹ ਜੀ ਦੂਜੇ ਸੂਆ।
ਦੂਜਾ ਸੂਆ ਇਸ ਵਾਰ ਸੂੰਦੀ ਆ।
ਹਾਂਜੀ।
ਪਹਿਲੇ ਸੂਏ ਦਾ ਕੀ ਰਿਕਾਰਡ ਰਿਹਾ ਜੀ?
ਵੀਹ ਕਿਲੋ
ਵੀਹ ਕਿਲੋ ਦੁੱਧ ਇਹਨੇ ਦਿੱਤਾ।
ਦਿੱਤਾ।
ਇਹ ਆਪਣੀ ਖਰੀਦੀਆਂ ਹੋਈਆਂ ਜੀ?
ਖਰੀਦੀ।
ਠੀਕ ਹੈ, ਹੁਣ ਦਿਨ ਕਿੰਨੇ ਕੁ ਬਾਕੀ ਪਿਆ ਸੂਣ ਚ ਇਹਦੇ?
ਇਹਦੇ ਬਸ ਦੋ ਤੋਂ ਚਾਰ ਤਿੰਨ ਦਿਨ ਦਾ।
ਦੋ ਚਾਰ ਦਿਨ ਇਹਦੇ ਸੂਣ ਚ ਬਾਕੀ ਪਏ ਆ, ਤੇ ਪਹਿਲੇ ਸੂਏ ਵੀਹ ਕਿਲੋ ਦਾ ਆਪਾਂ ਨੂੰ ਮਾਲਕਾਂ ਨੇ ਦੱਸਿਆ ਰਿਕਾਰਡ ਇਹਦਾ।
ਆਨ ਕੀ ਤੇਈ ਚੌਵੀ ਕਿਲੋ ਦਊਗੀ।
ਠੀਕ ਆ, ਵੀ ਵੀਹ ਤੋਂ ਪਾਰ ਦੁੱਧ ਪਾ ਦੂਗੀ ਇਸ ਵਾਰ।
ਹਾਂਜੀ ਹਾਂਜੀ।
ਤੋਰੇ ਬਾਹਰ ਨੂੰ। ਸੋ ਵੀਰੋ, ਮੂੰਹ ਮੱਥਾ ਦੇਖੋ, ਬੋਦੀ ਵਾਲੀ ਵਹਿੜਾ, ਮੱਥੇ ਤੇ ਟੋਆ ਵਗੈਰਾ, ਤੇ ਪੂਰੀ ਚੰਗੀ ਜਿੰਦ ਜਾਨ ਵਾਲੀ, ਰਾਜੀ ਪਲੀ ਪੁਲੀ ਬਹੁਤ ਆ। ਸੋ ਦੇਖੋ ਟੋਆ ਵਗੈਰਾ, ਤੇ ਬਾਕੀ ਬਰੀਡ ਕੁਆਲਿਟੀ ਚੰਗੀ ਆ। ਹਵਾਨਾ ਦੇਖੋ, ਪੂਰਾ ਸਾਫ ਸੁਥਰਾ ਹਵਾਨਾ, ਸਾਫ ਸੁਥਰਾ ਹਵਾਨਾ ਤੇ ਥਣ ਸੋਹਣਾ ਮੁੱਠੀ ਵਾਲਾ, ਹੱਥੀ ਚਵਾਈ ਵਾਲਾ। ਕੈ ਦਿਨ ਪਾ ਦੂਗੀ ਲਗਭਗ ਹਜੇ ਅੰਦਾਜ਼ਾ ਜੀ?
ਪਾਈ ਦੂਗੀ ਪੰਜ ਛੇ ਦਿਨ ਕੱਢ ਜੂਗੀ।
ਠੀਕ ਆ, ਪੰਜ ਛੇ ਦਿਨ ਵੱਛੀ ਨੇ ਅਜੇ ਕੱਢ ਜਾਣੇ ਆ, ਪਰ ਕੁਆਲਿਟੀ ਵੱਛੀ ਦੇ ਵਿੱਚ ਬਹੁਤ ਜ਼ਿਆਦਾ ਚੰਗੀ, ਸਾਫ ਸੁਥਰੀ। ਸੋ ਥਣਾਂ ਦੀ ਬਣਤਰ ਦੇਖੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ।
ਕੱਲੇ ਕੱਲੇ ਕੋਈ ਫੋਨ ਛਾੜ ਨਹੀਂ।
ਠੀਕ ਹੈ, ਗੁਲਾਬੀ ਬਿਲਕੁਲ ਥਣ ਲੱਗਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਰੇਂਜ ਇਹਦੀ ਕੀ ਹੋਊਗੀ ਜੀ?
ਰੇਂਜ ਫੋਨ ਤੇ ਕਰਾਂਗੇ।
ਜਾਇਜ਼ ਹੋ ਬਿਲਕੁਲ।
ਜੈ।
ਠੀਕ ਹੈ, ਦੂਜੇ ਨੰਬਰ ਆਪਾਂ ਜਿਹੜੀ ਇਹ ਵੱਛੀ ਦੇਖੀ ਜਾਂਦੇ, ਇਹ ਕਿਹੜਾ ਸੂਆ ਸੂੰਦੀ ਪਈ ਹੈ?
ਇਹ ਵੀ ਦੂਜੇ ਜੀ।
ਇਹਦਾ ਟਾਈਮ ਕਿੰਨਾ ਕੁ ਬਾਕੀ ਪਿਆ ਜੀ?
ਇਹ ਲੈ ਜਾਊਗੀ ਦਸ ਤੋਂ ਪੰਦਰਾਂ ਦਿਨ।
ਠੀਕ ਹੈ, ਲਗਭਗ ਪੰਦਰਾਂ ਦਿਨ ਲਗਭਗ ਸੂਣ ਚ ਬਾਕੀ ਪਏ ਇਹਦੇ।
ਹਾਂਜੀ।
ਇਹਦਾ ਆਪਾਂ ਨੂੰ ਮਾਲਕ ਨੇ ਕੀ ਦੁੱਧ ਰਿਕਾਰਡ ਦੱਸਿਆ ਪਹਿਲੇ ਸੂਏ?
ਇਹ ਦੱਸਿਆ ਜੀ ਅਠਾਰਾਂ ਉੱਨੀ ਕਿਲੋ ਦਿੱਤਾ ਹੈ।
ਠੀਕ ਹੈ, ਅਠਾਰਾਂ ਸਤਾਰਾਂ ਕਿਲੋ।
ਹਾਂ।
ਇਸ ਵਾਰ ਆਪਾਂ ਅੰਦਾਜ਼ਾ ਲਾਈਏ ਵੀ ਵੀਹ ਦੇ ਲਾਗੇ ਲਵੇ ਲਾਉਣੇ ਜਾ ਸਕਦਾ।
ਵੀਹ ਵੀਹ ਬਾਈ ਸੌ ਚੌਦਾਂ।
ਠੀਕ ਹੈ, ਰੇਟ ਇਹਦਾ ਵੀ ਫੋਨ ਤੇ ਹੋਊਗਾ।
ਫੋਨ ਤੇ ਹੋਊਗਾ।
ਤੋਰੀ ਭਰਾਵਾਂ ਨੂੰ। ਸੋ ਵੀਰੋ, ਦੂਜੇ ਨੰਬਰ ਤੇ ਵੱਛੀ ਜਿਹੜੀ ਦੇਖਿਆ ਜਰਸੀ ਵੱਛੀ ਇਹ ਆ। ਕੱਦ ਕਾਠ ਬਹੁਤ ਆ, ਜਿੰਦ ਜਾਨ ਵਾਈਟ ਕਲਰ ਦੇ ਵਿੱਚ ਆ ਗਈ, ਤੇ ਮੂੰਹ ਮੱਥਾ ਦੇਖੋ, ਟੋਆ ਵਗੈਰਾ, ਕੰਨ ਬਿਲਕੁਲ ਨਿੱਕਾ ਨਿੱਕਾ, ਬਰੀਡ ਦੇ ਵਿੱਚ ਵੱਛੀ ਆ। ਦੂਜਾ ਸੂਆ ਜੈਨੂਅਨ ਸੂੰਦੀ ਪਈ ਆ। ਪਹਿਲੇ ਸੂਏ ਪੰਦਰਾਂ ਤੋਂ ਬਾਰ ਸਤਾਰਾਂ ਅਠਾਰਾਂ ਲਗਭਗ ਦੁੱਧ ਦਿੱਤਾ ਵਾ। ਸੋ ਹਵਾਨਾ ਦੇਖੋ ਸੋਹਣਾ, ਤੇ ਬਾਕੀ ਬਾਲਟੀ ਲਾ ਦੇਖੋ ਕਾਫੀ ਪੰਜਾ, ਲਗਭਗ ਪੰਦਰਾਂ ਸਤਾਰਾਂ ਦਿਨ ਇਹਨੇ ਵੱਛੀ ਨੇ ਅਜੇ ਲੈ ਜਾਣੇ ਹੈਗੇ, ਤੇ ਚੰਗੀ ਜਾਂਦੀ ਆ। ਜੈਨੂਅਨ ਦੂਜਾ ਸੂਆ, ਲਗਭਗ ਵੱਛੀਆਂ ਦੰਦਾਂ ਦੇ ਵਿੱਚ ਹੋਣਗੇ ਭਰਾ ਹਨਾ?
ਦੰਦ ਦੰਦਾਂ ਜੀ।
ਤੇ ਦੰਦਾਂ ਦੇ ਵਿੱਚ ਜੈਨੂਅਨ ਦੂਜਾ ਦੂਜਾ ਸੂਆ, ਇਹ ਨਹੀਂ ਗੱਲ ਵੀ ਤੀਜਾ ਸੂਆ ਕਿਸੇ ਪਾਸਿਓਂ। ਸੋ ਦੇਖੋ ਮੂੰਹ ਮੱਥਾ ਸਾਫ ਸੁਥਰੀ। ਤੇ ਅੱਗੇ ਤੀਜੇ ਨੰਬਰ ਤੇ ਆ ਵੱਛੀ ਦੇਖੀ ਜਾਂਦੇ ਜੀ।
ਇਹ ਜਿਹੜੀ ਮਾਂ ਸੀ ਉਹਨੇ ਦੁੱਧ ਛੱਬੀ ਸਤਾਈ ਲੀਟਰ ਚਵਾਇਆ। ਇਹ ਛੇ ਮਹੀਨੇ ਦੀ ਵੱਛੀ ਹੈ।
ਠੀਕ ਹੈ, ਇਹ ਸਾਹੀਵਾਲ ਚ ਆ ਗਈ ਹੈ ਨਾ?
ਸ਼ਾਹੀ ਅਪਰੋਚ ਹੈ।
ਠੀਕ ਹੈ, ਇਹਦਾ ਕੀਮਤ ਕੀ ਰੱਖੀ ਆਪਾਂ ਜੀ?
ਹਾਂਜੀ। ਬਹੁਤ ਚੰਗੀ ਝੋਲੀ ਝਾਲੀ
ਕੀਮਤ ਇਹਦੀ ਕੀ ਹੈ ਜੀ?
ਇਹਦਾ ਫੋਨ ਤੇ ਕਰ ਲਾਂਗੇ।
ਜਾਇਜ਼ ਹੋਊਗਾ।
ਜੈ ਜੀ।
ਥਣ ਕੇ ਫੋਟ ਸੰਗ ਤਾਂ ਨਹੀਂ ਥਣਾਂ ਦੇ ਵਿੱਚ?
ਨਹੀਂ, ਕੋਈ ਨਹੀਂ, ਕੱਲਾ ਕੱਲਾ ਥਾਣਾ ਆ ਦੇਖੋ।
ਸੋ ਥਣ ਵਗੈਰਾ ਦੇਖੋ, ਚਾਰ ਥਾਣਾ ਨਿਖਣਵੇਂ, ਕੋਈ ਇਹਦੇ ਵਿੱਚ ਫੋਟ ਸਾਂਗ ਨਹੀਂ।
ਹਾਂਜੀ।
ਛੇ ਕੁ ਮਹੀਨੇ ਦੀ ਏਜ ਆ ਗਈ ਲਗਭਗ, ਮੰਨੀਏ ਵੀ ਪੰਜ ਚਾਰ ਮਹੀਨੇ ਸਾਂਭ ਕੇ ਬੱਚੀ ਗੱਭਣ ਹੋਣ ਦੇ ਕਾਬਲ ਹੋ ਜਾਣੀ ਆ। ਸਾਹੀਵਾਲ ਦੇ ਵਿੱਚ ਹਲਕਾ ਜਿਹਾ ਕ੍ਰਾਸ ਪੈਂਦਾ, ਚੰਗੀ ਭਲੀ ਭਲਾਈ ਬੱਚੀ ਆ ਤੇ ਬੰਨ ਵਾਲੀ ਸੋਹਣੀ ਬੱਚੀ ਆ। ਸੋ ਤਿੰਨ ਨਗ ਵੀਰ ਦੇ ਸੇਲ ਆ, ਦੋ ਦਿਖਾਤੇ ਆਪਾਂ ਤੁਹਾਨੂੰ ਜਰਸੀ ਵਹਿੜਾਂ, ਗੱਬਣਾ ਸੂਣ ਨੂੰ ਨਜ਼ਦੀਕ ਆ, ਜ਼ਿਲ੍ਹਾ ਜਲੰਧਰ ਪੈਂਦਾ, ਨਕੋਦਰ ਸ਼ਹਿਰ ਦੇ ਨਜ਼ਦੀਕ ਬਾਈ ਦੇ ਹੈ, ਤਹਿਸੀਲ ਨਕੋਦਰ।
ਤਹਿਸੀਲ ਨਕੋਦਰ।
ਤੇ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ। ਨੰਬਰ ਬੋਲੇ ਭਰਾ ਦੁਬਾਰੇ ਆਪਣਾ।
ਇਕਿਆਸੀ ਚਾਰ ਇਕਾਹਠ ਉਨੱਤੀ ਛੇ ਪੈਂਹਠ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।